ਜਿਲ੍ਹਾ Hoshiarpur ਤਹਿਸੀਲ ਦਸੂਹਾ ਦੇ ਅਧੀਨ ਪੈਂਦੇ ਪਿੰਡ ਟੇਰਕਿਆਨਾ ਉਸ ਵਕਤ ਦੁੱਖ ਦੀ ਘੜੀ 'ਚ ਡੁੱਬ ਗਿਆ ਜਦੋਂ ਭਿਆਨਕ ਖਬਰ ਸੁਣੀ ਕਿ ਅਮਰੀਕਾ ਦੀ ਧਰਤੀ ਤੇ ਵਾਪਰਿਆ ਦਰਦਨਾਕ ਹਾਦਸਾ। ਹਾਦਸੇ ਦੌਰਾਨ ਇੱਕੋ ਹੀ ਪਿੰਡ ਦੇ ਦੋ ਨੌਜਵਾਨਾਂ ਦੀ ਹੋ ਗਈ ਮੌਤ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ MS news channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਕਿਤੇ ਰਵੇ ਦੀ ਨਾ ਕੋਈ। ਉਹ ਸਾਡਾ ਗੁਲਾਬ ਦਾ ਫੁੱਲ ਸੀ।
ਕੀ ਨਾਮ ਤੁਹਾਡਾ?
ਅਨੂਪ ਸਿੰਘ।
ਕਿਹੜਾ ਪਿੰਡ?
ਟੇਰਕਿਆਣਾ।
ਉਹ ਮੁੰਡੇ ਤੁਹਾਡੇ ਦਾ ਹਾਦਸਾ ਵਾਪਰਿਆ।
ਉਹਦਾ ਵੀ ਐਕਸੀਡੈਂਟ ਹੋ ਗਿਆ।
ਕਿੰਨੀ ਕੁ ਉਮਰ ਸੀ ਮੁੰਡੇ
23 ਸਾਲ।
ਦੀ? ਕੀ ਨਾਮ ਮੁੰਡੇ ਦਾ?
ਸੁਖਜਿੰਦਰ ਸਿੰਘ।
ਸੁਖਜਿੰਦਰ। ਕੀ ਕੰਮ ਕਰਦਾ ਸੀ?
ਟਰਾਲਾ ਚਲਾਉਂਦੇ।
ਕਿੰਨਾ ਕੁ ਚਿਰ ਹੋ ਗਿਆ ਡਰਾਈਵਰ ਕਰਦੇ?
2 ਸਾਲ।
2 ਸਾਲ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ ਪ੍ਰਤੀ, ਜਦੋਂ ਬੱਚਿਆਂ ਨੂੰ ਕੰਮ ਕਾਰ ਦੀ ਖਾਤਰ ਬਾਹਰ ਜਾਣਾ ਪੈਂਦਾ?
ਹਾਂਜੀ।
ਕੀ ਕਹਿਣਾ ਚਾਹੁੰਦੇ?
ਹਾਂਜੀ, ਕੰਮ ਕਰਨ ਵਾਸਤੇ ਹੀ ਗਏ ਸੀ ਬਾਹਰ।
ਤੇ ਸਰਕਾਰ ਇਹੋ ਜਿਹਾ ਉਪਰਾਲਾ ਨਹੀਂ ਕਰ ਸਕਦੀ, ਨੂੰ ਆਪਣੇ ਇੰਡੀਆ ਦੇ ਵਿੱਚ ਹੀ ਕੰਮ ਕਾਰ ਮਿਲੇ ਤੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ?
ਤੇ ਇੱਥੇ ਕਿੱਥੇ ਕੰਮ ਮਿਲਦਾ?
ਸਰਕਾਰ ਅੱਗੇ ਤੁਹਾਡੀ ਕੀ ਅਪੀਲ?
ਸਰਕਾਰ ਕੀ ਕਹਿ ਸਕਦੇ, ਇੱਥੇ ਕੰਮ ਮਿਲਦਾ ਨਹੀਂ ਤਾਂ ਬਾਹਰ।
ਬਈ, ਕੀ ਨਾਂ ਤੁਹਾਡਾ?
ਮੇਰਾ ਨਾਮ ਕੋਠੀਪਾਲ ਸਿੰਘ ਹੈ।
ਤੁਹਾਡਾ ਕੀ ਲੱਗਦਾ ਸੀ?
ਸਾਡੀ ਰਿਸ਼ਤੇਦਾਰ ਜੀ, ਸਾਡਾ ਬੇਟਾ ਲੱਗਦਾ ਸੀ।
ਜੋ ਮੁੰਡੇ ਦਾ ਬਾਹਰ ਹਾਦਸਾ ਵਾਪਰਿਆ, ਕੀ ਕਹਿਣਾ ਚਾਹੁੰਦੇ?
ਬਾਹਰ ਜਿਹੜਾ ਹਾਦਸਾ ਹੋਇਆ, ਬੜਾ ਮੰਦਭਾਗਾ ਹਾਦਸਾ ਹੋਇਆ। ਪਰਿਵਾਰ ਬਹੁਤ ਡਰ ਤੇ ਸਹਿਮ ਦੇ ਵਿੱਚ ਹੈ। ਸਾਡੀਆਂ ਸਰਕਾਰਾਂ ਦੇ ਹੱਥ ਖੜੇ ਆ, ਉਹ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੀਆਂ। ਇਸੇ ਕਰਕੇ ਸਾਡੇ ਮੁੰਡਿਆਂ ਨੂੰ ਵਿਦੇਸ਼ਾਂ ਵੱਲ ਕੂਚ ਕਰਨਾ ਪਿਆ। ਵਿਦੇਸ਼ਾਂ 'ਚ ਜਾ ਕੇ ਆਪਣੀ ਮਿਹਨਤ ਸਦਕਾ ਸਾਡੇ ਪਰਿਵਾਰ, ਸਾਡੇ ਮੁੰਡੇ ਸੈਟਅਪ ਤਾਂ ਹੋ ਰਹੇ ਆ, ਪਰ ਅਚਨਚੇਤ ਇਹ ਭਾਣਾ ਵਰਤ ਗਿਆ। 2 ਮਹੀਨੇ ਪਹਿਲਾਂ ਸਾਡਾ ਇਹ ਬੇਟਾ ਅਮਰੀਕਾ ਦੇ ਵਿੱਚ ਗਿਆ ਸੀ, ਉਹ ਟਰਾਲਾ ਚਲਾਉਂਦਾ ਸੀਗਾ, ਪਰ ਉੱਥੇ ਐਕਸੀਡੈਂਟ ਹੋ ਗਿਆ। ਪਰਿਵਾਰ ਗਹਿਰੇ ਸਦਮੇ ਵਿੱਚ ਹੈ। ਇਹਨਾਂ ਦਾ ਬੇਟਾ ਪਿੰਡ ਦੇ ਵਿੱਚ ਇੱਕ ਹੋਰ ਬੇਟਾ, ਉਹ ਇਕੱਠੇ ਟਰਾਲੇ ਦੇ ਵਿੱਚ ਸੀ। ਉਹ ਐਕਸੀਡੈਂਟ ਦੇ ਵਿੱਚ ਪਿੰਡ ਦੇ ਦੋਨੇ ਇਹ ਮੁੰਡੇ ਸਾਡੇ ਨੌਜਵਾਨ ਉੱਥੇ ਮਾਰੇ ਗਏ। ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਾਂਗੇ ਕਿ ਸਾਡੇ ਬੇਟਿਆਂ ਦੀ ਜਿਹੜੀ ਡੈੱਡ ਬੋਡੀ ਹੈ, ਉਹ ਸਾਡੇ ਇੱਥੇ ਸਹੀ ਲਿਆਂਦੀ ਜਾਵੇ ਔਰ ਪੰਜਾਬ ਸਰਕਾਰ ਵੱਲੋਂ ਪਰਿਵਾਰਾਂ ਦੀ ਕੋਈ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਕਿਉਂਕਿ ਬਾਹਰ ਭੇਜਣ ਸਮੇਂ ਪਰਿਵਾਰਾਂ ਦਾ ਬਹੁਤ ਵੱਡਾ ਖਰਚ ਹੁੰਦਾ, ਪਰਿਵਾਰ ਨਿਸਰ ਹੋ ਜਾਂਦਾ, ਨਿਹਾਲ ਹੋ ਗਿਆ। ਮੁੰਡੇ ਦੀ, ਯੰਗ ਮੁੰਡੇ ਦੀ ਮੌਤ ਹੋ ਗਈ ਹੈ, ਬਹੁਤ ਵੱਡਾ ਦੁੱਖ ਹੈ। ਸਰਕਾਰਾਂ ਪਰਿਵਾਰਾਂ ਤੇ ਰਹਿਮ ਕਰਨ, ਇਹਦਾ ਵੀ ਕੋਈ ਕੁਛ ਕਰਨ।
ਕਿੰਨੇ ਭਰਾ ਸੀ?
ਇੱਕੋ ਇਕੱਲਾ ਇਕੱਲਾ ਮੁੰਡਾ ਸੀ, ਤਿੰਨ ਤਿੰਨ ਭੈਣਾਂ, ਇਕੱਲਾ ਇਕੱਲਾ ਮੁੰਡਾ ਸੀ।
ਇਕੱਲਾ ਇਕੱਲਾ ਬੱਚਾ ਹੈ। ਤਿੰਨ ਭੈਣਾਂ, ਤਿੰਨਾਂ ਭੈਣਾਂ ਦਾ ਯਾਨੀ ਕਿ ਇੱਕ ਭਰਾ ਦਾ ਉਹ ਵੀ ਚਲਾ ਗਿਆ।
ਇੱਕ ਇੱਕ ਭਰਾ ਸੀ, ਉਹ ਚਲਾ ਗਿਆ।
ਉਹਦਾ ਦੂਜੇ ਮੁੰਡੇ ਦਾ ਵੀ ਇੱਕ ਹੀ ਭੈਣ, ਇੱਕੋ ਹੀ ਭਰਾ।
ਉਹਦਾ ਬਹੁਤ ਵੱਡਾ ਸਦਮਾ। ਅੱਜ ਟੇਰਕਿਆਣਾ ਪਿੰਡ ਜਿਹੜਾ ਸਾਰਾ ਬਹੁਤ ਸਦਮੇ ਦੇ ਵਿੱਚ ਹੈ। ਅਸੀਂ ਰਿਸ਼ਤੇਦਾਰੀ ਦੇ ਵਿੱਚ, ਭਾਈਚਾਰੇ ਦੇ ਲੋਕ, ਪਰਿਵਾਰ ਨਾਲ ਦੁੱਖ ਤੇ ਸਨੇਹ ਪ੍ਰਗਟ ਕਰਦੇ ਹਾਂ, ਪਰ ਬਹੁਤ ਔਖਾ।
ਤੇ ਜਿਹੜੇ ਆਪਣੇ ਬਾਹਰ ਐਮਬੈਸੀਆਂ ਹੈਗੀਆਂ, ਆਪਣੇ ਇੰਡੀਆ ਐਮਬੈਸੀਆਂ ਬਾਹਰ ਹੈਗੀਆਂ, ਕਿ ਉਹ ਇਸ ਚੀਜ਼ ਨੂੰ ਲੈ ਕੇ ਸਤਰਕ ਨਹੀਂ ਹੈਗੀਆਂ ਕਿ ਅਸੀਂ ਜੋ ਹਾਦਸਾ ਵਾਪਰ ਗਿਆ, ਉਹਨਾਂ ਜੋ ਡੈੱਡ ਬੋਡੀ ਹੈ ਇੰਡੀਆ ਪਹੁੰਚਾਉਣ ਦੀ
ਅਸੀਂ ਫੋਰਨ ਮਿਨਿਸਟਰੀ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਇਹ ਜਦੋਂ ਵੀ ਕੋਈ ਵਿਦੇਸ਼ਾਂ ਦੇ ਵਿੱਚ ਹਾਦਸਾ ਵਾਪਰ ਜਾਂਦਾ, ਐਕਸੀਡੈਂਟ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ, ਕੋਈ ਸ਼ੂਟ ਕਰਨ ਦੇ ਮੁੰਡਿਆਂ ਸਾਡੇ ਨੂੰ ਬਹੁਤ ਘਟਨਾ ਵਾਪਰ ਜਾਂਦੀਆਂ, ਪਰ ਭਾਰਤ ਸਰਕਾਰ ਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਬਾਂਹ ਨਹੀਂ ਫੜੀ। ਅਸੀਂ ਇਹ ਵਿਦੇਸ਼ ਮੰਤਰਾਲੇ ਨੂੰ ਕਹਿੰਦੇ ਹਾਂ ਕਿ ਉਹ ਰਿਸ਼ਤੇ ਇਸ ਤਰ੍ਹਾਂ ਦੇ ਸੰਬੰਧ ਹੋਣ ਕਿ ਜਿੱਥੇ ਇਨਸਾਫ ਮਿਲੇ ਬੱਚਾ ਸਾਡੇ।
ਹਾਂਜੀ ਬਾਬੂ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਹਰਵਿੰਦਰ ਸਿੰਘ।
ਕੀ ਲੱਗਦਾ ਬੱਚਾ ਜੋ ਬਾਹਰ ਹੈ, ਹਾਦਸਾ ਵਾਪਰਿਆ?
ਮੈਂ ਉਹਦਾ ਚਾਚਾ ਦਾ ਭਤੀਜਾ ਹੀ ਮੇਰਾ।
ਕਿੰਨਾ ਕੁ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ?
2 ਸਾਲ।
ਕੀ ਕਹਿਣਾ ਚਾਹੁੰਦੇ ਹੋ ਜੋ ਆਖਰ ਇਸ ਤਰੀਕੇ ਨਾਲ ਬਾਹਰ ਹਾਦਸੇ ਹੋ ਰਹੇ ਸੀ, ਪੰਜਾਬ ਸਰਕਾਰ ਜਾਂ ਆਪਣੀ ਕੇਂਦਰ ਸਰਕਾਰ ਵੱਲੋਂ ਕੋਈ?
ਕੋਈ ਵੀ ਸਰਕਾਰ ਆਉਂਦੀ, ਅਸੀਂ ਵੋਟਾਂ ਪਾ ਦਿੰਦੇ, ਵੋਟਾਂ ਲੈ ਲੈਂਦੇ, ਉਸ ਤੋਂ ਬਾਅਦ ਕੋਈ ਨਹੀਂ ਸਾਡੀ ਸੁਣਵਾਈ। ਇੱਥੇ ਕੰਮ ਨਾ ਮਿਲਣ ਕਰਕੇ ਬੱਚੇ ਬਾਹਰ ਵਿਦੇਸ਼ਾਂ ਨੂੰ ਜਾਂਦੇ ਆ, ਉੱਥੇ ਮਿਹਨਤ ਰੋਟੀ ਰੋਟੀ ਕਮਾਉਂਦੇ ਆ ਤੇ ਪਹਿਲਾਂ 50-55 ਲੱਖ ਰੁਪਈਆ ਲੱਗ ਜਾਂਦਾ ਵਿਦੇਸ਼ ਪਹੁੰਚਾਉਣ ਨੂੰ। ਦੇਖੋ, 2 ਸਾਲਾਂ ਦੇ ਵਿੱਚ 50-55 ਲੱਖ ਰੁਪਈਆ ਪੂਰਾ ਨਹੀਂ ਹੁੰਦਾ। ਬੱਚਾ 2 ਸਾਲਾਂ 'ਚ ਪੂਰਾ ਹੋ ਗਿਆ ਉੱਥੇ ਐਕਸੀਡੈਂਟ ਦਾ। ਇਹ ਸਾਰਿਆਂ ਨਾਲ ਇਹੀ ਕੁਛ ਹੋ ਰਿਹਾ ਵੀ ਇੱਕੋ ਪਿੰਡ ਦੇ ਦੋ ਬੱਚੇ ਓਵਰਟੇਕ ਟਰਾਲੇ ਨਾਲ ਮਾਰੇ ਗਏ। ਅਸੀਂ ਤੇ ਇਹ ਮੰਗ ਕਰਦੇ ਆ ਹੁਣ ਉਹਨਾਂ ਦੀਆਂ ਡੈੱਡ ਬੋਡੀਆਂ ਜਿਹੜੀਆਂ ਸਰਕਾਰ ਜਲਦੀ ਤੋਂ ਜਲਦੀ, ਭਾਰਤ ਸਰਕਾਰ ਪਹੁੰਚਾਉਣ ਦੀ ਕਰੇ, ਬਾਕੀ ਜੋ ਵੀ ਬਣਦਾ ਸਰਕਾਰ ਮੁਆਵਜ਼ਾ ਦੇਵੇ। ਸਰਕਾਰਾਂ ਨੂੰ ਚਾਹੀਦਾ ਇਹ ਜਲਦੀ ਤੋਂ ਜਲਦੀ ਇਹ ਕਦਮ ਚੱਕਣਾ ਚਾਹੀਦਾ, ਬਹੁਤਾ ਟਾਈਮ ਨਹੀਂ ਲੱਗਣਾ ਚਾਹੀਦਾ।
ਅਸਲ ਜਿਹੜੇ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਇੰਨਾ ਪੈਸਾ ਚੱਕ ਕੇ ਭੇਜਿਆ ਹੈ ਬਾਹਰ, ਇਹ ਹਾਦਸਾ ਵਾਪਰਨ ਤੋਂ ਬਾਅਦ ਉਹ ਮਾਂ ਪਿਓ ਵੀ ਕਰਜ਼ਾਈ ਹੋ ਗਏ।
ਹਾਂਜੀ, ਬਿਲਕੁਲ ਜੀ।
ਤੇ ਕੀ ਸਰਕਾਰਾਂ ਇਸ ਪਾਸੇ ਕੁਛ ਧਿਆਨ ਦੇਣ ਦੇ ਬਾਰੇ?
ਕੋਈ ਸਰਕਾਰ ਨਹੀਂ ਇਸ ਪਾਸੇ ਦਿੰਦੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਪ੍ਰਤੀ?
ਅਸੀਂ ਤਾਂ ਇਹੀ ਆ ਵੀ ਕਹਿੰਦੇ ਆ, ਇਹੀ ਕਹਿੰਦੇ ਵੀ ਇੱਥੇ ਵਿਦੇਸ਼ ਨਾਲੋਂ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਰੁਜ਼ਗਾਰ ਦਿਓ। ਇਹ ਸਰਕਾਰ ਆਉਂਦੀ ਨਹੀਂ ਜਾਂਦੇ ਤੇ।
ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਪੁਸ਼ਪਿੰਦਰ ਸਿੰਘ।
ਜੋ ਮੁੰਡੇ ਦਾ ਹਾਦਸਾ ਬਾਹਰ ਵਾਪਰਿਆ, ਕੀ ਕਾਰਨ?
ਇਹ ਗੱਡੀ ਲੈ ਕੇ ਜਾ ਰਹੇ ਸੀ, ਦੋਨੇ ਦੋਸਤ ਸੀਗੇ ਜੀ, ਇੱਕੋ ਪਿੰਡ ਦੇ।
ਕੀ ਨਾਮ ਮੁੰਡੇ ਦਾ?
ਸਿਮਰਨਜੀਤ ਸਿੰਘ ਸਿੰਮੂ।
ਕਿੰਨਾ ਚਿਰ ਹੋ ਗਿਆ ਬਾਹਰ ਗਏ?
1.5 ਕੁ ਸਾਲ ਹੋਇਆ ਜੀ ਅਜੇ।
ਕਿੰਨੀ ਕੁ ਉਮਰ ਮੁੰਡੇ ਦੀ?
22 ਤੋਂ 23ਵੇਂ ਸਾਲ ਚ ਐਂਟਰ ਹੋਇਆ ਜੀ।
ਮਗਰ ਭੈਣ ਭਰਾ?
ਇੱਕ ਭੈਣ ਹੈ ਜੀ ਬਸ, ਕੱਲਾ ਕੱਲਾ ਹੀ ਸੀਗਾ।
ਐਕਸੀਡੈਂਟ?
ਨਿਊ ਮੈਕਸੀਕੋ ਸਿਟੀ ਹੋਇਆ ਜੀ, 140 ਹਾਈਵੇ ਤੇ।
ਤੁਹਾਨੂੰ ਮੈਸੇਜ ਕੱਲ੍ਹ ਪਾਸ ਹੋਇਆ?
ਕੱਲ੍ਹ ਪਾਸ ਹੋਇਆ ਜੀ। ਕੱਲ੍ਹ ਹੀ ਐਕਸੀਡੈਂਟ ਹੋਇਆ, ਕੱਲ੍ਹ ਹੀ ਮੈਸੇਜ ਪਾਸ ਹੋ ਗਿਆ।
ਆਖਰ ਜੋ ਮੁੰਡੇ ਬਾਹਰ ਜਾ ਰਹੇ ਆ ਕੰਮ ਕਾਰ ਰੁਜ਼ਗਾਰ ਦੇ ਖਾਤਰ, ਕੀ ਸਰਕਾਰ ਕੋਲ ਇਹੋ ਜਿਹੇ ਕੋਈ ਹੈ ਉਪਰਾਲੇ ਕਿ ਉਹ ਨੌਜਵਾਨ ਪੀੜ੍ਹੀ ਨੂੰ ਬਾਹਰ ਜਾਣ ਤੋਂ ਰੋਕ ਸਕੇ, ਇੱਥੇ ਰੁਜ਼ਗਾਰ ਦੇ ਸਕੇ?
ਸਰਕਾਰ ਕੋਲ ਬਹੁਤ, ਸਰਕਾਰ ਜੇ ਕੋਈ ਉਪਰਾਲੇ ਕਰਨਾ ਚਾਹੇ ਤਾਂ ਬਹੁਤ ਕੁਝ ਕਰ ਸਕਦੀ ਹੈ, ਪਰ ਜਦੋਂ ਮੁੰਡਿਆਂ ਦੇ ਹੱਥ ਪੱਲੇ ਕੁਝ ਨਹੀਂ ਪੈਂਦਾ, ਫੇਰ ਹੀ ਕਿਤੇ ਬਾਹਰ ਦਾ ਰੁੱਖ ਕਰਦੇ ਆ ਜੀ।
ਭਾਈ, ਕੀ ਨਾਂ ਤੁਹਾਡਾ ਜੀ? ਕਿਹੜਾ ਪਿੰਡ ਤੁਹਾਡਾ? ਤੁਹਾਡਾ ਕੀ ਲੱਗਦਾ ਸੀ ਮੁੰਡਾ ਜੋ ਹਾਦਸਾ ਵਾਪਰਿਆ ਵਾ? ਹਾਂਜੀ, ਤੁਹਾਡਾ ਬੇਟਾ ਜੀ? ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ? 1.5 ਸਾਲ ਹੋ ਗਏ। ਤੇ ਜੋ ਹਾਦਸਾ ਤੋਂ ਬਾਹਰ ਵਾਪਰਿਆ, ਇਹ ਕੀ ਵਜ੍ਹਾ, ਕੀ ਕਾਰਨ? ਕੀ ਕਾਰਨ ਹੈ ਉਹ ਹਾਦਸਾ ਵਾਪਰਿਆ ਦਾ? ਹਾਂਜੀ, ਕਿੰਨੀ ਕੁ ਉਮਰ ਸੀ ਮੁੰਡੇ ਦੀ? 22, 22-23 ਸਾਲ। ਤੇ ਬੱਚੇ ਤੁਹਾਡੇ ਦੋ? ਕਿੰਨੇ ਬੱਚੇ ਤੁਹਾਡੇ?
ਬੱਚੇ ਦੋ ਹੀ।
ਤੇ ਬੱਚਾ ਫਿਰ ਅਨਗਰ ਕੀ ਤੁਹਾਡੀ ਕੋਈ ਸਰਕਾਰ ਪ੍ਰਤੀ ਕੋਈ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਤੋਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੀ ਇੱਕ ਬਣਦੀ ਜੋ ਕਾਰਵਾਈ ਕਰਕੇ ਤੇ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਸਾਡੇ ਇੱਥੇ ਪਹੁੰਚਾਈ ਜਾਵੇ, ਤਾਂ ਕਿ ਉਹਨਾਂ ਦੀ ਜਨਮ ਭੂਮੀ ਤੇ ਅਸੀਂ ਉਹਨਾਂ ਦਾ ਅੰਤਿਮ ਸੰਸਕਾਰ ਕਰ ਸਕੀਏ।
ਜਿਹੜਾ ਮੇਰਾ ਉਹ ਸਾਰਾ, ਮੇਰਾ ਪੁੱਤ ਲਿਆ ਦੋ ਮੈਨੂੰ, ਮੇਰਾ ਪੁੱਤ ਦੇ ਦਿਓ ਮੈਨੂੰ, ਮੇਰੇ ਸਾਹ ਲੈ ਕੇ ਮੇਰਾ ਪੁੱਤ ਲਿਆ ਦੋ, ਮੇਰਾ ਪੁੱਤ ਦੇ ਦਿਓ ਮੈਨੂੰ, ਮੇਰਾ ਪੁੱਤ ਦੇ ਦਿਓ ਮੈਨੂੰ।
ਜੀ, ਕੀ ਨਾਮ ਤੁਹਾਡਾ ਜੀ?
ਜਸਵੀਰ ਕੌਰ।
ਉਹ ਹਾਦਸਾ ਵਾਪਰਿਆ ਤੁਹਾਡੇ ਬੱਚੇ ਦੇ ਨਾਲ।
ਇਹ ਬਹੁਤ ਮੇਰਾ ਬੱਚਾ ਬਾਈ ਤੇ ਜੂਨ ਜੁਲਾਈ ਚ ਹੁਣੇ 2 ਸਾਲ।
ਬੱਚੇ ਨੂੰ ਬਾਹਰ ਗਿਆ। ਕਿੰਨੀ
ਮੈਂ ਅਜੇ ਕਰਜ਼ਾ ਵੀ ਨਹੀਂ ਲੱਥਾ ਮੇਰੇ ਪੁੱਤ ਦਾ, ਅਜੇ 22 ਸਾਲ ਦਾ ਹੋਇਆ 28, 22 ਤਰੀਕ ਨੂੰ।
ਕਿੰਨੇ ਬੇਟੇ ਤੁਹਾਡੇ?
ਇੱਕੋ ਹੀ ਮੇਰਾ ਬੇਟਾ, ਮੇਰੇ ਕੋਲ ਕੁਛ ਨਹੀਂ ਬਚਿਆ। ਮੇਰਾ ਪੁੱਤ ਮੰਗਾ ਦੇ ਮੈਨੂੰ, ਮੇਰਾ ਪੁੱਤ ਦੇ ਸਾਹ ਪਾ ਕੇ ਲਿਆ ਦੋ ਮੈਨੂੰ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਮੈਂ ਕੁਛ ਨਹੀਂ, ਮੇਰਾ ਪੁੱਤ ਮੈਨੂੰ ਚਾਹੀਦਾ ਬਸ। ਇਹੋ ਹੀ ਸਰਕਾਰਾਂ ਇੱਥੇ ਚੰਗੀਆਂ, ਉਹਨਾਂ ਦੇ ਬੱਚੇ ਇੱਥੇ ਨੌਕਰੀ ਕਰਨ, ਅਸੀਂ ਇੱਥੇ ਕਦੀ ਬਾਹਰ ਭੇਜੀਏ ਹੀ ਨਾ, ਅਸੀਂ ਕਦੀ ਬਾਹਰ ਭੇਜੀਏ ਹੀ ਨਾ। ਮੈਨੂੰ ਪਤਾ ਹੁੰਦਾ ਮੇਰੇ ਪੁੱਤ ਨੇ ਅਮਰੀਕਾ ਖਾ ਲੈਣਾ, ਮੈਂ ਭੇਜਦੀ ਨਾ।
ਤੇ ਪੁੱਤ ਨੂੰ ਮੰਗਾ ਦਿਓ ਇੱਥੇ, ਉਹਦਾ ਮੂੰਹ ਦੇਖ।
ਤੇ ਕੀ ਨਾਂ ਤੁਹਾਡਾ?
ਦਵਿੰਦਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਢੇਰਕਿਆਣਾ ਸਾਡਾ ਜੀ।
ਟੇਰਕਿਆਣੇ ਦੇ ਵਿੱਚੋਂ ਬਹੁਤ ਮਾੜੀ ਖਬਰ ਸੁਣਨ ਨੂੰ ਵਿੱਚ ਆਈ ਹੈ।
ਹਾਂਜੀ, ਬਹੁਤ ਵੱਡਾ ਮਾੜੀ ਖਬਰ ਹੋਈ ਹੈ ਜੀ, ਰਾਤ ਦਾ ਪਤਾ ਲੱਗਿਆ ਜੀ।
ਤੇ ਕੀ ਕਾਰਨ ਸੀਗਾ ਜੋ ਇਹ ਹਾਦਸਾ ਵਾਪਰਿਆ?
ਕੋਈ ਹੁਣ ਤੇ ਤਾਂ ਬਾਅਦ ਪਤਾ ਜੀ ਕਿ ਗੱਡੀਆਂ ਗੁੱਡੀਆਂ ਲੱਗ ਗਈਆਂ ਆਪਸ ਵਿੱਚ, ਪਤਾ ਨਹੀਂ ਸਾਨੂੰ, ਫੋਨ ਹੀ ਆਇਆ ਰਾਤੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਦੀਆਂ ਲਾਸ਼ਾਂ ਇੰਡੀਆ ਪਹੁੰਚਾਈਆਂ ਜਾਣ, ਇਹੀ ਬੇਨਤੀ ਹੈ ਸਾਡੀ। ਉੱਧਰਲੀ ਸਰਕਾਰ ਨੂੰ ਵੀ ਬੇਨਤੀ ਹੈ, ਇੱਧਰ ਵਾਲੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਸਾਡੇ ਬੱਚੇ ਚਲੋ ਸਾਡੇ ਪਰਿਵਾਰ 'ਚ ਆਣ ਕੇ ਹੀ ਸੰਸਕਾਰ ਕਰਕੇ ਆਪਣਾ ਮੂੰਹ ਦੇਖ ਲਈਏ ਬੱਚਿਆਂ ਦਾ।